ਚਲੋ।
ਤੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤਾਂ ਪੰਜ ਤਰੀਕ ਦੀ ਯਾਤਰਾ ਤੇ ਨਿਕਲੀਆਂ ਸੀ ਨੌਂ ਤਰੀਕ ਦੀਆਂ। ਅੰਮ੍ਰਿਤਸਰ ਸਾਹਿਬ ਤੋਂ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰਕੇ, ਪਟਨਾ ਸਾਹਿਬ ਦੇ ਦਰਸ਼ਨ ਕਰਕੇ ਹਜ਼ੂਰ ਹਜੂਰ ਸਾਹਿਬ ਆਈਆਂ ਸੀ। ਅੱਜ ਹਜੂਰ ਸਾਹਿਬ ਤੋਂ ਅਸੀਂ ਚੈੱਕ ਆਊਟ ਕਰ ਰਹੇ ਹਾਂ। ਹੁਣ ਆਪਾਂ ਦਮਦਮਾ ਸਾਹਿਬ ਦੀ ਧਰਤੀ ਤੇ ਜਾਵਾਂਗੇ, ਉੱਥੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਰਮਲ ਪਾਵਨ ਪਵਿੱਤਰ ਹੋ ਜਾਂਦੇ ਨੇ, ਇਹ ਰੱਬ ਵਰਗੇ ਹੋ ਜਾਂਦੇ ਨੇ ਤੇ ਰੱਬ ਦੇ ਵਿੱਚ ਉਹਨਾਂ ਵਿੱਚ ਫਰਕ ਨਹੀਂ ਰਹਿ ਜਾਂਦਾ। ਸੋ ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਇਹ ਅਵਸਥਾ ਬਣਦੀ ਤਾਂ ਹੈ ਜੇ ਅਸੀਂ ਗੁਰੂ ਵਾਲੇ ਬਣ ਕੇ ਗੁਰੂ ਦੇ ਬਚਨਾਂ ਨੂੰ ਮੰਨੀਏ, ਰਹਿਤ ਬਹਿਤ ਦੇ ਧਾਰਨੀ ਰਹੀਏ, ਅੰਮ੍ਰਿਤ ਵੇਲੇ ਨੂੰ ਸੰਭਾਲੀਏ। ਜੋ ਤਿੰਨ ਬਚਨ ਕਹੇ, ਅੰਮ੍ਰਿਤ ਵੇਲੇ ਸੌਣਾ ਨਹੀਂ, ਕੇਸ ਨਹੀਂ ਕਟਾਉਣੇ ਤੇ ਦਰ ਤੋਂ ਕਿਸੇ ਨੂੰ ਖਾਲੀ ਨਹੀਂ ਮੋੜਨਾ। ਇਹ ਮਹਾਰਾਜ ਜੀ ਦੇ ਬਚਨ, ਇਹ ਬਚਨ ਕਮਾ ਲਿਓ, ਤੁਹਾਨੂੰ ਇਹ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਸੁੱਖ ਪ੍ਰਾਪਤ ਹੋਵੇਗਾ। ਇੱਥੇ ਵੀ ਸੁਖੀ ਤੇ ਅਗਲੀ ਦਰਗਾਹ ਦੇ ਵਿੱਚ ਵੀ। ਰੇ ਰੇ ਦਰ ਮੈਂ ਕਹੈ ਨਾ ਕੋ ਆਓ ਬੈਠ ਆਦਰ ਸੁਹੇਲੋ। ਇਹ ਗੱਲ ਬਣੀ ਹੈ।
ਤੁਹਾਨੂੰ ਕੀ ਦੱਸਾਂ ਹੁਣ?
ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤਾਂ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਦਰਸ਼ਨ ਕਰਕੇ ਜੀ ਚੱਲ ਪਈਆਂ ਨੇ ਹੁਣ ਵਾਹਿਗੁਰੂ ਜੀ ਦਮਦਮਾ ਸਾਹਿਬ ਦੀ ਧਰਤੀ ਨੂੰ। ਹੁਣ ਆਪਾਂ ਸੱਚਖੰਡ ਦੇ ਦਰਸ਼ਨ ਕਰਾਂਗੇ ਜੀ। ਸੱਚਖੰਡ ਦੇ ਦਰਸ਼ਨ ਕਰਨ ਤੋਂ ਬਾਅਦ ਫਿਰ ਆਪਾਂ ਚੱਲੇ ਪਾਵਾਂਗੇ ਲੰਗਰ ਸਾਹਿਬ ਤੋਂ। ਆਪਾਂ ਪ੍ਰਸ਼ਾਦਾ ਵੀ ਛਕ ਛਕ ਲਿਆ, ਗੁਰੂ ਮਹਾਰਾਜ ਦੇ ਦਰਸ਼ਨ ਵੀ ਕਰ ਲਏ ਨੇ ਜੀ। ਪ੍ਰਸ਼ਾਦਾ ਵੀ ਬਾਬਾ ਜੀ ਹੋਣਾਂ ਨਾਲ ਦੇ ਦਿੱਤਾ ਸਾਨੂੰ। ਮਹਾਰਾਜ ਇਸੇ ਤਰ੍ਹਾਂ ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਦੇਖੋ ਜੀ, ਟ੍ਰੇਨ ਵਾਲੀਆਂ ਸੰਗਤਾਂ ਪ੍ਰਸ਼ਾਦੇ ਨਾਲ ਲੈ ਕੇ ਜਾ ਰਹੀਆਂ ਨੇ।
Turn right onto Gurudwara Road, Nagina Ghat Road.
ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ।
In three hundred meters, turn left onto Guru Gobind Singh Ji Road.
ਮੇਰਾ ਕਰਿਓ ਸੱਚੇ ਪਾਤਸ਼ਾਹ ਵਾਹਿਗੁਰੂ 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 ਵਾਹਿਗੁਰੂ। ਹੂੰ। ਉਹ ਤਾਂ ਪਰ
ਸ੍ਰੀ ਲਹਿਣਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਆਪ ਖੇਤਾਂ ਵਿੱਚ ਪੁੱਜੇ ਨੇ।
ਉਹ ਤਾਂ
ਅੰਤਰਯਾਮੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਾਣ ਲੈਣਾ ਸੀਗਾ, ਜਿਵੇਂ ਪਹਿਲਾਂ ਹੀ ਬਚਨ ਕਰ ਦਿੱਤਾ ਸੀ, ਤੂੰ ਸਾਥੋਂ ਲੈਣਾ ਹੈ ਤੇ ਅਸੀਂ ਤੇਰਾ ਦੇਣਾ ਹੈ, ਤੇ ਲੈਣ ਵਾਲੇ ਘੋੜੀਆਂ ਤੇ ਚੜ੍ਹ ਕੇ ਹੀ ਆਇਆ ਕਰਦੇ ਨੇ। ਸਾਧ ਸੰਗਤ ਜੀ, ਇਹ ਬਚਨ ਤਾਂ ਪਹਿਲਾਂ ਹੋ ਚੁੱਕੇ ਸਨ।
ਮਾੜੀ ਜੀ ਕਰੀ, ਜ਼ਿਆਦਾ ਨਹੀਂ
ਜਦੋਂ ਹੁਣ ਦਰਸ਼ਨਾਂ ਵਾਸਤੇ ਆਏ ਨੇ ਤੇ ਸਤਿਗੁਰੂ ਅੰਤਰਯਾਮੀ ਜੀ ਨੇ ਜਾਣ ਲਿਆ ਗੁਰਤਾ ਗੱਦੀ ਤੇ ਹੋਣ ਵਾਲੇ।
ਕਰਾ ਫਰਕ ਨਾ।
ਇਹ ਦਰਗਾਹ ਹੋਈ ਐਸੀ ਸ਼ਕਤੀ ਲੈ ਕਰਕੇ ਦਰਸ਼ਨ ਲੈ ਕਰਕੇ ਪ੍ਰਗਟ ਹੋਏ ਨੇ ਬਾਬਾ ਸ੍ਰੀ ਲਹਿਣਾ ਜੀ ਦੇ ਸਰੂਪ ਦੇ ਅੰਦਰ। ਤੇ ਪਹਿਲੇ ਸਤਿਗੁਰਾਂ ਦੀ ਸੇਵਾ ਹੈ ਨੇ ਉਹ ਐਸੀ ਸੇਵਾ ਕਰਦਾ ਹੈ। ਇਸ ਸਮੇਂ ਅੱਧੀ ਰਾਤ ਦਾ ਸਮਾਂ ਹੈ।
ਲਓ ਜੀ, ਦਰਸ਼ਨ ਕਰਕੇ ਬਾਹਰ ਆ ਚੁੱਕੇ ਹਾਂ।
ਧੰਨ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਨੇ ਬਾਬਾ ਸ੍ਰੀ ਚੰਦ ਜੀ ਦੇ ਕੰਨ ਬਚਨ ਕੀਤਾ, ਸੁੰਦਰਾ, ਦੇਖ ਸਾਨੂੰ ਪ੍ਰਤੀਤ ਹੁੰਦਾ ਦਿਨ ਚੜ ਗਿਆ ਹੈ, ਰਾਤ ਗੁਜ਼ਰ ਗਈ ਏ। ਤੇ ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ, ਪਿਤਾ ਜੀ, ਅਜੇ ਕੋਈ ਦਿਨ ਨਹੀਂ ਚੜਿਆ, ਅਜੇ ਅੱਧੀ ਰਾਤ ਦਾ ਸਮਾਂ ਹੈ।
ਵਾਹਿਗੁਰੂ
ਸੰਤ ਜੀ ਨੇ ਲਖਮੀ ਦਾਸ ਜੀ ਨੂੰ ਕਹਿਣਾ ਕੀਤਾ ਸੀ, ਪੁੱਤਰ ਜੀ ਤੁਸੀਂ ਵੇਖ ਕੇ ਦੱਸੋ ਦਿਨ ਚੜ ਗਿਆ ਹੈ? ਸਾਨੂੰ ਲੱਗਦਾ ਉੱਠਣ ਦਾ ਸਮਾਂ ਅੰਮ੍ਰਿਤ ਵੇਲਾ ਹੋ ਗਿਆ ਹੋਵੇਗਾ, ਵੇਖ ਕਰਕੇ ਦੱਸੋ ਅੰਮ੍ਰਿਤ ਵੇਲਾ ਹੋ ਗਿਆ ਜਾਂ ਅਜੇ ਨਹੀਂ ਹੋਇਆ। ਬਾਬਾ ਲਖਮੀ ਦਾਸ ਜੀ ਨੇ ਤਾਰਿਆਂ ਦਾ ਸਾਧ ਸੰਗਤ ਜੀ ਸਾਰਾ ਮੰਡਲ, ਜਿਸ ਨੂੰ ਤਾਰਾ ਮੰਡਲ ਦੇਖ ਕਿਹਾ ਜਾਂਦਾ ਸੀ, ਰਾਤ ਦਾ ਹੀ ਸਮਾਂ ਹੈ।
ਵਾਹਿਗੁਰੂ। ਲੋ ਜੀ, ਦਰਸ਼ਨ ਕਰਕੇ ਤੇ ਹੁਣ ਆਪਾਂ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਚੱਲੇ ਲੱਗੇ ਹਾਂ।
ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਸਧਾਰਨ ਜੀ ਤੇ ਫਕੀਰ ਸਿੰਘ ਜੀ ਨੂੰ ਕਹਿਣਾ ਕੀਤਾ, ਵਾਲੀ ਵਾਲੀ ਸਿੰਘੋ ਤੁਸੀਂ ਜਾ ਕੇ ਦੇਖੋ ਰਾਤ ਕਿੰਨੀ ਰਹਿੰਦੀ ਹੈ ਤੇ ਕਿੰਨੀ ਬਤੀਤ ਹੋ ਗਈ ਤੇ ਨਹੀਂ।
ਹਾਂਜੀ ਸੰਗਤੋਂ, ਹੁਣ ਡਏ ਆ ਦੁਪਹਿਰ ਦਾ ਲੰਚ ਲੰਚ ਟਾਈਮ ਚੱਲਣ ਡਿਆ। ਬਾਬਿਆਂ ਨੇ ਪੈਕ ਕਰਕੇ ਦਿੱਤਾ ਸੀ, ਬਾਕੀ ਦਹੀਂ ਦੁਹੀਂ ਲੱਸੀ ਲੁੱਸੀ ਇੱਥੋਂ ਲੈ ਲਈ ਆ।
ਅੱਛਾ ਚੱਲ
ਐਮਪੀ ਦੇ ਵਿੱਚ ਇਸ ਟਾਈਮ
ਤੇ
ਐਮਪੀ ਜੇ ਰਾਹ 'ਚ ਰੁਕੇ ਆ, ਨੰਦੇੜ ਸਾਹਿਬ ਤੋਂ ਆਉਂਦੇ ਹੋਏ
ਹਾਂ,
ਤਿੰਨ ਸੌ ਕਿਲੋਮੀਟਰ ਆ ਗਏ।
ਤਿੰਨ ਸੌ ਕਿਲੋਮੀਟਰ ਆ ਗਏ ਆ। ਓਏ ਹੋ ਲੋ ਜੀ, ਇੰਦੌਰ ਪਹੁੰਚ ਗਏ ਆ ਤੇ ਮੀਂਹ ਮੌਨ ਵੀਹ ਕਿਲੋਮੀਟਰ ਰਹਿ ਗਿਆ ਸਾਡਾ ਇੰਦੌਰ।
ਇੰਦੌਰ ਦਾ ਲੰਮਾ ਵੀਹ ਕਿਲੋਮੀਟਰ, ਇੰਦੌਰ ਵੀਹ ਕਿਲੋਮੀਟਰ ਆ ਗਿਆ ਤਾਂ ਮੀਂਹ ਬਹੁਤ ਤੇਜ਼ ਆ ਗਿਆ ਜੀ, ਮੀਂਹ ਬਹੁਤ ਤੇਜ਼ ਆ ਗਿਆ।
ਤੇ ਟੋਟਲ ਸਾਡਾ ਇੱਕ ਹਜ਼ਾਰ ਤੇ ਤਰਤਾਲੀ ਰਹਿ ਗਿਆ। ਤੇ ਮੀਂਹ ਬਹੁਤ ਹੀ ਜ਼ਿਆਦਾ ਤੇਜ਼, ਇੱਕ ਘੰਟੇ 'ਚ ਵੀਹ ਕਿਲੋਮੀਟਰ, ਇੰਨੀ ਤੇਜ਼ ਵੀ ਚਲਾਈ ਤੇ ਤਾਂ ਵੀ ਮੀਂਹ ਬਹੁਤ ਹੀ ਜ਼ਿਆਦਾ।
ਇੱਕ ਘੰਟੇ ਵੀਹ ਕਿਲੋਮੀਟਰ ਕੱਢੇ ਆਪਾਂ। ਇੱਧਰ ਦੇ ਲੋਕ ਮੀਂਹ 'ਚ ਨਹੀਂ ਪੈਂਦੇ ਮੋਟਰਸਾਈਕਲ ਵਾਲੇ ਹਨਾ।
ਹਾਂ, ਜਾਮ ਹੀ ਬੜਾ ਸੀ ਤੇ ਮਸਾਂ ਨਿਕਲੇ ਜਾਮ। ਬਾਰਿਸ਼ ਬਹੁਤ ਜ਼ਿਆਦਾ,
ਸਾਡਾ ਝੰਡਾ ਵੀ ਗਿੱਲਾ ਹੋ ਗਿਆ ਜੀ।
ਝੰਡਾ ਤੇ ਗਿੱਲਾ ਹੋਣਾ ਹੀ ਬਾਹਰ ਹੀ ਨਾ।
ਕੀ ਕਰਨਾ
ਹਾਂ, ਸੀਟ ਕਰ ਲਓ ਉੱਚੀ ਕੋ।
ਓਏ ਮਹਾਰਾਜ ਸੁੱਖ ਰੱਖੀ।
ਉਹ ਬੱਦਲ ਗੱਜ ਲਿਆ, ਬੜੀ ਤੇਜ਼ ਬਾਰਿਸ਼ ਹੋ ਰਹੀ। ਮੌਸਮ
ਹੂੰ ਮੈਨੂੰ ਲੱਗਦਾ ਗੱਡੀ ਵਾਲਾ ਰਾਹ ਭੁੱਲ ਗਿਆ। ਉਹ ਪਰਲੇ ਬੰਨੇ ਸੀ।
ਹਾਂ, ਅੱਧਾ ਘੰਟਾ ਘ ਹੋ ਗਿਆ ਪੈਂਦੇ ਨੂੰ ਮੀਂਹ, ਘੰਟਾ ਹੋ ਗਿਆ ਮੀਂਹ ਪਈ ਜਾਂਦਾ।
ਹੈਂ, ਇੱਕ ਘੰਟਾ ਹੋ ਗਿਆ ਭਰਾ ਮੀਂਹ ਪੈਣ ਵੀ ਨਹੀਂ ਗਿਆ। ਮੈਂ ਬਾਬਾ ਮੁੰਡਾ ਪਰ ਪਰਮਾਨ
ਬਸ ਉਹੀ ਇਹ ਆ ਵੀ ਅੱਛੇ ਕੋਈ ਸਮਝ ਨਹੀਂ ਲੱਗਣੀ ਗੱਡੀ ਕੀ ਬਣ ਡਿਆ, ਕਿੱਥੇ ਪਾਣੀ ਹੈ, ਕਿੱਥੇ ਟੋਬਾ ਆ।
ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਹੱਦੋਂ ਵੱਧ।
ਬਾਰਿਸ਼ਾਂ ਵਾਲੇ ਦੇ ਵੱਟ ਨਿਕਲੇ ਪਏ।
ਗੱਡੀ ਵਾਸ਼ ਕਰਦੀ ਰੱਬ
ਗੱਡੀ ਵਾਸ਼ ਕਰਕੇ ਮੇਰੇ ਹਿਸਾਬ ਨਾਲ
ਡਰਾਈ ਕਲੀਨ ਵੀ ਕਰਦੇ ਨੇ।
ਡਰਾਈ ਕਲੀਨ ਵੀ ਹੋਣ ਡਈ ਹੁਣ ਤੇ ਕੰਮ ਮੀਂਹ ਦਾ ਜੋਰਾਂ ਤੇ ਕੀ ਤੇਜ਼ ਪੈਣ ਡਿਆ ਲਾਈਟ ਭਜਾ ਦੀ। ਚਲੋ ਵੇਖਦੇ ਆ ਗੁਰਦੁਆਰਾ ਸਾਹਿਬ ਜਾ ਕੇ ਲੱਭਦਾ ਤੇ ਬੱਦਲ ਹੀ ਬੜਾ ਲਿਸ਼ਕਣ ਡਿਆ ਤੇ।
ਓਏ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਕੱਲ ਸੰਗਤਾਂ ਹਜੂਰ ਸਾਹਿਬ ਤੋਂ ਚੱਲ ਕੇ ਪੰਜ ਸੌ ਕਿਲੋਮੀਟਰ ਇੰਦੌਰ ਵਾਲੇ ਗੁਰਦੁਆਰਾ ਸਾਹਿਬ, ਭੂਰੀ ਵਾਲਿਆਂ ਦਾ ਗੁਰਦੁਆਰਾ ਸਾਹਿਬ, ਹਾਈਵੇ ਤੇ ਸਿਕਸ ਲਾਈਨ ਤੇ ਜਿਹੜਾ ਬੰਬੇ ਨੂੰ ਜਾਂਦਾ, ਉਹਦੇ ਉੱਤੇ ਆਪਾਂ ਰਾਤ ਸਟੇ ਕੀਤਾ ਸੀ।
ਹੂੰ ਹੂੰ
ਹੁਣ ਆਪਾਂ ਸਟੇ ਕਰਨ ਤੋਂ ਬਾਅਦ ਹੁਣ ਸਾਰੇ ਰੈਡੀ ਹੋ ਗਏ ਨੇ, ਮੈਂ ਵੀਰ ਦਾ ਪਰਨਾ ਵੱਜ ਚੱਲਿਆ। ਹੁਣ ਫੇਰ ਇੱਥੋਂ ਆਪਾਂ ਦਮਦਮਾ ਸਾਹਿਬ ਨੂੰ ਚਾਲੇ ਪਾਵਾਂਗੇ ਤਲਵੰਡੀ ਸਾਬੋ ਨੂੰ। ਬਾਕੀ ਅਪਡੇਟ ਅਗਲੇ ਵੀਡੀਓ ਦੇ ਵਿੱਚ ਤੁਹਾਨੂੰ ਦੇਈ ਜਾਵਾਂਗੇ ਨਾਲ।
ਹੂੰ ਆ ਰਾਤੀ ਮੀਂਹ ਬੜਾ ਪਿਆ ਸੀ ਤੇ ਮੁੜ ਕੇ ਬਹੁਤ ਜ਼ਿਆਦਾ ਮੀਂਹ ਪਿਆ, ਦੋ ਢਾਈ ਵਜੇ ਤੱਕ ਮੀਂਹ ਪੈਂਦਾ ਰਿਹਾ।
ਮੀਂਹ ਬਹੁਤ ਪਿਆ, ਮੀਂਹ ਰਾਤੀ ਦੋ ਵਜੇ ਤੱਕ ਪੈਂਦਾ ਰਿਹਾ, ਬਹੁਤ ਮੀਂਹ ਪਿਆ, ਬਹੁਤ ਮੀਂਹ ਪਿਆ।
ਰਾਤੀ ਫਿਰ ਬਲੌਗ ਆਪਾਂ ਬਣਾਇਆ ਨਹੀਂ।
ਛੇ ਵਜੇ ਤੋਂ ਲੈ ਕੇ ਦੋ ਵਜੇ ਤੱਕ ਮੀਂਹ ਪਿਆ। ਮੀਂਹ ਨੇ ਠੀਕ ਕਰਾਤੀ ਸੀ।
ਲੱਗੀ ਏ ਗੱਡੀ।
ਮੀਂਹ ਸ਼ਾਹ ਬਾਬੂ
ਲੱਗਦਾ ਇਹਦਾ ਮੀਂਹ ਪਿਆ ਹੀ ਨਹੀਂ ਰਾਤੀ, ਐ
ਹਾਂ, ਮੀਂਹ ਪਿਆ
ਆਹ ਜਾਲੀਆਂ ਵਿੱਚ ਵਧੀਆ ਨਾ ਜਾਂ ਸੁੱਕੀਆਂ?
ਮੀਂਹ ਬੜਾ ਆ ਸੁੱਕ ਗਿਆ
ਆਹ ਵੇ ਲੱਗਦਾ ਨਹੀਂ ਪਾਣੀ ਹੋਊਗਾ।
ਜਿੰਨਾ ਲੱਗਦਾ
ਪਾਣੀ। ਜਿੰਨਾ ਮੀਂਹ ਪਿਆ ਹੈ ਮੇਰੇ ਹਿਸਾਬ ਨਾਲ ਪਾਣੀ ਬੜਾ ਖਲੋਤਾ ਹੋਣਾ।
ਪਤਾ ਲੱਗਦਾ ਇੰਨਾ ਪੰਜਾਬ 'ਚ ਪਿਆ ਹੁੰਦਾ ਤੇ ਮੇਰੇ ਹਿਸਾਬ ਨਾਲ ਫਤਿਹਗੜ੍ਹ ਦੀਆਂ ਗਲੀਆਂ ਡੁੱਬ ਜਾਂਦੀਆਂ।
ਆ ਗਲੀਆਂ ਡੁੱਬ ਜਾਣੀਆਂ, ਤਿੰਨ ਦਿਨ ਸੁੱਕਣਾ ਨਹੀਂ ਫਤਿਹਗੜ੍ਹ ਚ।
ਹਰ ਜਗ ਜਗ ਬਸ ਸੋਆ ਸਭੋ ਸਭ ਰਖਿਆ ਹੋਈ। ਗੋਲਕ ਪਰ ਘਰ ਜਾਣਾ ਸੇ ਸੰਗ ਰਹਿ ਸਭ ਕਰੋ ਸਭ ਹੋਈ। ਪਹਿਲਾ ਚਰਨ ਸੁਖ ਜਾਪੈ, ਸਭ ਜਨਮ ਕਾ ਤੁਮ ਕਰ ਥਾਪੈ। ਸਭ ਕੋ ਕਹੈ ਜਾਸ ਕੀ ਬਾਤਾ, ਸੋ ਸੰਤਾ ਤੁਮ ਸਤ ਹੈ ਦਾਤਾ। ਕਹਿ ਕਬੀਰ ਸੁਣੋ ਜਗ ਸੁਖੀ, ਏਕੈ ਜਾ ਕੈ ਤੁਝੈ ਅਵਰ ਨਾ ਕੋਈ। ਕੌਣ ਕੋ ਪੁਰਖ ਦਾ ਤੋਤਾ, ਕੌਣ ਮਾਰੇ ਕੋ ਕੈ ਦਾਤੋ। ਹਰ ਸੰਗ ਜਗ ਪੌੜੀ ਪੌੜੀ ਜਾਈ, ਹਰ ਕੇ ਬਿਰਦ ਕੈਸੇ ਜੀਉ ਮੇਰੀ ਮਾਈ। ਰਹਾਉ। ਸਭ ਕੋ ਪੁਰਖ ਪੌੜੀ ਨਾਰੀ, ਕਹਿ ਨਾਨਕ ਕੋ ਵੇਦ।
ਸੰਗਤੋ, ਇਹ ਆ ਇੰਦੌਰ ਦੇ ਵਿੱਚ ਬਾਈਪਾਸ ਤੇ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ,
ਗੁਰਦਾਸ ਹੂੰ
ਤੇ ਮਤਲਬ ਕਾਫੀ ਇੱਥੇ ਰਹਿਣ ਵਾਸਤੇ ਵੀ ਇਮਾਰਤ ਬਣੀ ਹੈ, ਰਾਤ ਠਹਿਰਨ ਵਾਲਾ ਵੀ ਪ੍ਰਬੰਧ ਆ, ਲੰਗਰ ਪਾਣੀ, ਪ੍ਰਸ਼ਾਦਾ ਪਾਣੀ, ਸਾਰੀਆਂ ਸਹੂਲਤਾਂ ਹੈਗੀਆਂ, ਪਾਰਕਿੰਗ ਆ, ਸਭ ਕੁਛ ਆ।
ਹੂੰ
ਬਾਕੀ ਇਹ ਖੇਤੀ ਵੀ ਬਾਬਿਆਂ ਦੀ ਆਪਣੀ ਜ਼ਮੀਨ ਵੀ ਹੈਗੀ ਗੁਰਦੁਆਰੇ ਦੀ, ਛੇ ਸੱਤ ਕਿੱਲੇ, ਤੇ ਬਹੁਤ ਖੁੱਲ੍ਹੀ ਜਗ੍ਹਾ, ਬਹੁਤ ਵਧੀਆ ਬਣਿਆ ਵਾ।
ਹੂੰ ਹੂੰ।
ਨੰਦੇੜ ਤੋਂ ਪੰਜਾਬ ਜਾਣ ਵਾਲੀਆਂ ਸੰਗਤਾਂ, ਪੰਜਾਬ ਤੋਂ ਨੰਦੇੜ।
ਜਦੋਂ ਵੀ ਕਿਸੇ ਨੇ ਆਉਣਾ ਹੋਵੇ ਸੰਗਤ ਨੇ ਤਾਂ ਇਹ ਹੈਗਾ ਬਾਈਪਾਸ ਦੇ ਉੱਤੇ ਬਿਲਕੁਲ।
ਬਾਈਪਾਸ ਦੇ ਉੱਤੇ।
ਜਦੋਂ ਆਪਾਂ ਨੰਦੇੜ ਨੂੰ ਮੁੜਦੇ ਹਾਂ, ਉੱਥੋਂ ਵੀ ਪੁਲ ਤੋਂ, ਜਿੱਥੇ ਪੁਲ ਮਤਲਬ ਖਤਮ ਹੋ ਜਾਂਦਾ, ਪੁਲ ਦੇ ਅਗਲੇ ਪਾਸੇ ਨਾਲ ਨਿਸ਼ਾਨ ਸਾਹਿਬ ਨਜ਼ਰ ਆਉਂਦਾ।
ਟੈਂਕੀ ਪੰਜਵੀਂ
ਲਓ ਜੀ,
ਪੰਜ ਮਿੰਟ।
ਪੰਜਵੀਂ ਟੈਂਕੀ ਤੇਲ ਦੀ।
ਆ ਪੰਜਵੀਂ ਟੈਂਕੀ ਤੇਲ ਦੀ।
जीरो डीजल फुल है ना, डीजल है ना गाड़ी?
ਹਾਂ ਹਾਂ, ਡੀਜ਼ਲ ਹੈ, ਡੀਜ਼ਲ।
ਹਾਂ, ਡੀਜ਼ਲ ਡੀਜ਼ਲ।
ਠੀਕ ਹੈ।
ਆ ਉੱਪਰਲਾ, ਆ ਇਧਰਲਾ ਤੇਲ ਕਿਹੜਾ ਪਾਵਰ ਵਾਲਾ?
ਕੋਈ ਨਹੀਂ ਸਹੀ।
ਇਹ ਕਿਹੜਾ?
ਇਹ ਨਹੀਂ ਸਹੀ।
ਇਹ ਨਾ ਹੀ ਇਹਦਾ ਇਹ ਤੇਲ ਕਿਹੜਾ?
क्या है ये? पावर है, पेट्रोल।
हाँ, अच्छा, पेट्रोल पावर। एक डीजल भी आता है ना ग्रीन,
ਐਕਸਟਰਾ ਮਾਈਲੇਜ ਕਿਹੜਾ ਐਕਸਟਰਾ ਮਾਈਲੇਜ ਆਉਂਦਾ ਜਿਹੜਾ?
पंजाब वाला हमारे यहाँ उसकी एवरेज का, माइलेज का बहुत फर्क है।
ਇਹ ਹੁਣ ਇੱਥੋਂ ਅਸੀਂ ਇੰਦੌਰ ਬਾਈਪਾਸ ਤੇ ਪਹੁੰਚ ਗਏ ਹਾਂ।
चार पाँच किलोमीटर का टेन किलोमीटर वो जैसे हमारे छियासी रुपये है ना, वो तीन चार रुपये महंगा, वो वो नब्बे रुपये है।
ਗੁਰਦੁਆਰਾ ਸਾਹਿਬ ਤੋਂ ਨਿਕਲ ਕੇ ਅੱਠ ਦਸ ਕਿਲੋਮੀਟਰ ਗੁਰਦੁਆਰਾ ਤੋਂ ਆਣ ਕੇ ਇੰਦੌਰ ਬਾਈਪਾਸ ਤੇ
और हमारे पंजाब में छियासी रुपये खुलता है ना, छियासी कुछ है, छियासी सत्तर है भी। और वो वाला जो मिलेगा ग्रीन डीजल, वो मिलेगा अपना
ਡੀਜ਼ਲ ਦੀ ਟੈਂਕੀ ਫੁੱਲ ਕਰਾਉਣ ਡਏ, ਪੰਜਵੀਂ ਟੈਂਕੀ।
ਪੰਜਵੀਂ।
नब्बे। वो जो भी गाड़ी आ रही है उसमें ग्रीन डीजल ही चलेगा। उसके साथ उसकी माइलेज एवरेज बहुत है। ਉਹਨਾਂ ਤਿਆਰ ਹੀ ਉਸ ਹਿਸਾਬ ਨਾਲ ਕੀਤਾ ਤੇਲ। ਹੁਣ ਗਾਂ ਬੀ ਸਿਕਸ ਇੰਜਨ ਜਿੰਨੇ ਆ ਰਹੇ ਨਾ ਗੱਡੀ ਦੇ ਵਿੱਚ, ਉਹ ਉਹ ਤੇਲ ਬੀ ਸਿਕਸ ਇੰਜਨ ਵਾਸਤੇ, ਨਾ ਕਿ ਬੀ ਫੋਰ ਬੀ ਫਾਈਵ ਵਾਸਤੇ।
ਗੱਡੀ ਦੀਆਂ ਖੂਬੀਆਂ ਦੱਸਦੇ ਹੋਏ ਮਲਕੀਤ ਸਿੰਘ ਜੀ,
ਅਭੀ ਤਾਂ ਆਈ ਹਮਾਰੇ ਪੰਜਾਬ ਵਿੱਚ।
ਨਵੀਆਂ ਗੱਡੀਆਂ, ਨਵੇਂ ਤੇਲ ਦੀਆਂ ਖੂਬੀਆਂ ਦੱਸਦੇ ਹੋਏ।
ਨਵੇਂ ਤੇਲ ਦੀਆਂ ਖੂਬੀਆਂ, ਮਾਈਲੇਜ ਬਾਰੇ ਗੱਲਬਾਤ ਕਰਦੇ ਹੋਏ।
ਆਹੋ, ਗੁਰੂਆ ਦੀ ਐਵਰੇਜ ਬੜੀ ਆ ਬੀ ਸਿਕਸ ਦੀ।
ਤਾਂ ਹੀ ਤੇ ਮੈਂ ਕਹਿਣ ਡਿਆ ਵੀਰ।
ਜੇ ਮੰਨ ਲਾ ਟੈਂਕੀ ਨਾਲ ਹਜ਼ਾਰ ਕਿਲੋਮੀਟਰ ਚੱਲੇਗੀ, ਬਾਰਾਂ ਸੌ ਚੱਲੇਗੀ, ਦੋ ਸੌ ਢਾਈ ਸੌ ਦਾ ਫਰਕ ਪਏਗੀ ਟੈਂਕੀ 'ਚ।
ਇਹਨੂੰ ਅਗਲੀ ਤੇ ਲਾ ਦੋ, ਟਾਈਮ ਲੱਗ ਜਾਣਾ ਆਪਾਂ ਨੂੰ।
ਹਾਂ,
ਉਹ ਵਿਚਾਰਾ ਮਗਰ ਖਲੋਤਾ ਸੀ ਉਹਨੂੰ।
ਹੁਣ ਪੰਜਾਬ ਨਾਲੋਂ ਮਹਿੰਗਾ ਹੋ ਗਿਆ।
ਤੇਲ ਦੇ ਰੇਟ ਦੱਸਦੇ ਹੋਏ ਮਲਕੀਤ ਸਿੰਘ ਜੀ।
ਜੇ ਪੰਜਾਬ ਸਾਡੇ ਅੱਸੀ ਤੇ ਉੱਥੇ ਤਿਰਾਸੀ ਹੁੰਦਾ ਸੀ ਹਨਾ, ਤਿੰਨ ਚਾਰ ਰੁਪਏ ਦਾ ਫਰਕ ਹੁੰਦਾ।
ਹੂੰ ਪਰ ਹੁਣ ਤੱਕ ਜਦੋਂ ਤੱਕ ਅਸੀਂ ਤੇਲ ਪਵਾਇਆ ਨਾ, ਸਭ ਤੋਂ ਤੇਲ ਸਸਤਾ ਪੰਜਾਬ 'ਚ ਹੀ ਹੈ,
ਯੂਪੀ ਵੀ ਸਸਤਾ ਹੈ। ਯੂਪੀ 'ਚ ਵੀ ਨੱਬੇ ਰੁਪਏ ਆ। ਹੈਂ,
ਬਾਕੀ ਸਾਰੀਆਂ ਸਟੇਟਾਂ 'ਚ ਮਹਿੰਗਾ।
ਤਿਰਾਸੀ ਅੱਠ ਤਿਰਾਸੀ ਲਿਖਿਆ ਕਹਿ
ਹੁਣ ਇੱਥੇ ਵੀ ਇਕਾਨਵੇਂ ਰੁਪਈਏ ਤੇ ਬਿਆਸੀ ਪੈਸੇ ਇੰਦੌਰ 'ਚ।
ਮੈਂ ਕਿਹਾ ਪੰਜਾਬ ਜਿੱਦਾਂ ਸਾਡੇ ਛਿਆਸੀ ਨਾ, ਤੇ ਤਿਰਾਸੀ ਮਿਲਦਾ ਹੁੰਦਾ ਸੀ, ਉਹ ਗੱਲ ਕਰਨੀ ਆ।
ਉਹ ਅੱਸੀ ਆ ਕੇ ਵੀਡੀਓ ਵਿੱਚ ਥੋੜੇ ਥੋੜੇ ਅੱਸੀ ਅੱਸੀ ਆ ਕੇ।
ਤਿਰਾਸੀ ਉਹ ਕਿਹੜਾ ਪੀਤੀ ਖਾਦੀ ਵੱਧ ਗਿਆ ਦਿੱਤਾ ਹੋਣਾ ਬੰਦੇ ਨੂੰ।
ਨਹੀਂ, ਇੱਕ ਰੁਪਈਏ ਤੋਂ ਲੜ ਪਏ ਬੰਦੇ। ਚਲੋ ਕੋਈ ਨਹੀਂ, ਕਰਾਉਨੇ ਫੈਸਲਾ,
ਇੱਕ ਪਾਈ ਦਾ ਪਾਈ ਦਾ ਨਾਲ ਗਾਂਹ ਰੱਖੀ ਫਿਰ
ਫੈਸਲਾ ਕਰਾਉਨੇ ਤੁਹਾਡਾ।
ਹਾਂ, ਪੰਜਾਬ ਪੰਜਾਬ ਕਹਿੰਦਾ ਇਹ ਪੰਜਾਬ ਦੇ
ਵਿੱਚ ਵਿਚਾਲੇ ਜੇ ਹਿਸਾਬ ਲੈ ਉਹ ਚੁਰਾਸੀ ਕਰ ਲਓ ਨਾ, ਤਿਰਾਸੀ ਤੇਰਾ ਨਾ ਬਿਆਸੀ ਉਹਦਾ।
ਐਨ
ਵਿੱਚ ਨਾ ਪਿਛਲੀ ਵਾਰ ਆਏ ਹਾਂ ਉਦੋਂ ਅੱਸੀ, ਉਦੋਂ ਤਿਰਾਸੀ ਸਸਤਾ ਹੀ ਹੁੰਦਾ।
ਹਾਂ ਹਾਂ ਹਾਂ,
ਆਹੋ,
ਵਾਹ, ਉਹਦੇ ਤਿਰਾਸੀ,
ਉਹ ਯਾਰ ਪੀਤੀ ਖਾਦੀ ਬੰਦਾ ਕਹਿ ਦਿੰਦਾ, ਫਿਰ ਫਿਰ ਇੱਕ ਦੋ ਖਾਦਾ ਹੁੰਦਾ।
ਕਿਹਾ ਕਿ ਏਦਾਂ ਹੀ ਹੋਣਾ। ਮੈਂ ਕਿਹਾ ਰਹਿਣ ਦੋ ਬਣਾ ਕੀ ਮੈਂ ਮੈਂ ਮੈਨੂੰ
ਉਹ ਤਿਰਾਸੀ ਘੱਟ
ਪੂਰਾ ਬਾਹਰ ਠੀਕ ਵਾਲਾ
ਸੁਣਿਆ,
ਹੁੰਦਾ ਵਾ, ਅੱਸੀ ਜ਼ਿਆਦਾ ਹੁੰਦਾ ਵਾ।
ਗੱਲ ਕਰੀ ਜਾਣਾ।
ਮੈਂ ਮੈਨੂੰ ਘੜੀ ਇਕੱਲੇ ਨੂੰ ਸੁਣਿਆ ਇਹਦਾ, ਉਹ ਤੁਹਾਨੂੰ ਵੀ ਸੁਣਿਆ।
ਉਹ ਜਾਣੀ ਕਿ ਉਹਨੇ ਉਸ ਹਿਸਾਬ ਨਾਲ ਦੱਸਿਆ ਨਾ ਵੀ ਤੇਲ ਵੱਧ ਪੈ ਜਾਂਦਾ ਅੱਸੀ ਨਾਲ।
ਨਹੀਂ, ਇੱਥੇ ਰੱਖ ਦੂਗਾ, ਬਾਹਰ ਡੁੱਲੇਗਾ ਫਿਰ ਆ ਉਹਨੇ ਕੱਟਾ ਮਾਰਨਾ ਕੱਟਾ ਉਹਦੇ ਤੇ ਪਾਈ ਆ।
ਡੁੱਲੇਗਾ
ਪੰਜ ਦਾ ਪੂਰਾ ਕਰ ਦੇ,
ਉਹੀ ਪੰਜਾਬੀ ਦੀ ਮਿਰਚੀ ਮਾਰਦਾ। ਬਾਸਕਾ ਹੋ ਰਿਹਾ ਪੂਰਾ।
ਪੰਜ ਦਾ ਪੂਰਾ ਹੋ ਜਾਣਾ। ਹਲਾਈ ਜਾ ਤੂੰ ਜਾਂ ਸਲਫ ਮਾਰ, ਵੇਖੀ ਅੰਦਰ ਖਿੱਚਦੀ ਕਿਤੇ ਉਹ।
ਪੰਜ ਹਜ਼ਾਰ ਦਾ ਪੂਰਾ ਹੋਣ ਵਾਲਾ ਕਰ ਹੀ ਲੈਣਾ ਵੀਰ ਹੋਣਾ।
ਓਏ, ਹਵਾ ਘਣੀ ਟਾਇਰਾਂ ਦੀ ਕਿ ਉਦਾਂ ਹੀ ਲੱਗਣ ਦੇ।
ਭਾਰੇ ਨਾ।
ਸਮਾਨ ਮਗਰ ਮੰਮਾ ਹਲੇ ਚਾਲੀ ਮਗਰ, ਅੱਗੇ ਪੈਂਤੀ ਆ। ਪੈ ਜਾਣਾ, ਪੈ ਜਾਣਾ।
ਚਲ ਮਾਰੂ,
ਮੈਂ ਬਾਹਰ ਚੱਲ ਕਰ।
ਚੱਲ ਸਭ ਮਾਰੀ ਜਿੱਤਿਆ ਯਾਰ, ਮਾਰਨਾ ਪਹਿਲੇ ਖਿੱਚ ਕੇ ਆਉਣਾ
ਨਹੀਂ, ਉਹਦੇ ਨਾਲ ਥੋੜੀ ਕੋਈ ਫਰਕ ਪੈਣਾ, ਸਲਫ ਨਾਲ ਹੀ।
ਨਹੀਂ, ਬੰਦ ਹੋ ਗਿਆ।
ਪੈ ਜਾਣਾ ਡੇਢ ਸੌ। ਵਾਹ ਯਾਰ, ਬਾਤ ਆ ਗਈ ਆ।
ਉਹ ਬਸ ਕਰੋ ਤੁਸੀਂ, ਸ਼ੱਕਰ ਬਹਾ ਦਨੇ ਆ ਹਿਸਾਬ ਨਾਲ ਜਿੱਦਾਂ ਤੁਸੀਂ ਡਏ ਜੇ।
ਡੇਢ ਸੌ ਪੂਰਾ ਕਰਨਾ, ਸੌ ਪੂਰਾ ਕਰਨਾ ਹੁਣ ਬਸ। ਲਓ ਭਾਜੀ, ਕਸਰ ਰਹਿ ਗਈ ਸਾਰੀ ਅੱਸੀਆਂ ਸੱਤਰਾਂ ਆ ਤਿਹੱਤਰਾਂ ਦੀ।
ਜਾਣੀ ਕਿ ਪੰਜ ਹਜ਼ਾਰ ਉਦਾਂ ਹੀ ਦੇ ਦਈਏ, ਪੰਜ ਹਜ਼ਾਰ ਫਿਰ ਬਾਕੀ
ਤੇਲ ਪਹਿਲਾਂ ਹੈਗਾ ਨਾ ਵਿੱਚ, ਤੇਲ ਵੀ ਭਾਰਾ ਮੈਨੂੰ ਲੱਗਦਾ।
ਭਾਰਾ ਆ ਜਾਣਾ ਤੇਲ। ਹੁਣ ਪੰਜਾਬ ਵੱਲੋਂ ਜਾਈ ਜਾਂਦੇ, ਤੇਲ ਭਾਰਾ ਹੁੰਦਾ ਜਾਂਦਾ।
ਨਹੀਂ, ਅੱਜ ਵੀ ਐਵਰੇਜ ਜ਼ਿਆਦਾ ਹੋਈ।
ਹੂੰ
ਪਾ ਦੇ ਪਾ ਦੇ ਤੀਹਾਂ ਰੁਪਈਆਂ ਦਾ।
ਇੱਕ ਝਟਕਾ, ਇੱਕ ਝਟਕਾ ਨਿਕਾ ਜਾ।
ਇਹ ਉਹ ਤੋਂ ਜੀਓ ਤੋਂ ਪਾਇਆ ਨਾ ਤੇਲ, ਉਹਦੇ ਨਾਲ ਬਾਰਾਂ ਸੌ ਕਿਲੋਮੀਟਰ ਚੱਲੀ।
ਹਾਂ,
ਬਸ ਇੱਕ ਝਟਕਾ, ਸੱਤ ਰੁਪਈਏ ਰਹਿ ਗਏ ਬਾਈ ਹੁਣ ਬਸ।
ਪੰਜ ਦਾ ਪੂਰਾ
ਆਓ ਲਓ ਜੀ, ਲਓ ਜੀ, ਲਓ ਜੀ, ਇਹ
ਏ
ਓਏ।
ਆ ਤੂੰ ਕੋਸਾ ਪੈ ਗਿਆ ਜੀ ਪੰਜ ਹਜ਼ਾਰ ਦਾ ਤੇਲ।
ਆ ਤੂੰ ਕੋਸਾ
ਸਾਰੇ ਤੇ ਬਾਅਦ ਕਰਨੀ ਕਰਨੀ ਵੀ ਸਾਰੇ ਦੇ ਲੱਗਦਾ ਮਾਮਾ ਗੱਡੀ ਬਗਾਨੀ
ਲਓ ਜੀ ਮਾੜਾ ਜਿਹਾ ਪੰਜ ਹਜ਼ਾਰ ਦਾ।
ਉਹ ਕਾਰਡ ਲੈ ਕੇ ਭੱਜ ਗਏ।
ਲਓ ਵੀ ਪਿਆਰਿਓ,
ਚੌਥੀ ਟੈਂਕੀ,
ਪੰਜਵੀਂ ਭਰਾ, ਪੰਜਵੀਂ, ਤੂੰ ਇੱਕ ਢਾਈ ਆ।
ਪੰਜ ਪੰਜਵੀਂ ਭਰਾਵਾ,
ਆਹੋ, ਪੰਜਵੀਂ ਟੈਂਕੀ।
ਪੰਜਵੀਂ, ਪੰਜ ਤਖਤਾਂ ਦੀ ਯਾਤਰਾ ਤੇ ਪੰਜ ਹੀ ਟੈਂਕੀਆਂ।
ਪੰਜਵੀਂ ਪੰਜਵੀਂ ਟੈਂਕੀਆਂ।
ਮਤਲਬ ਥੋੜਾ ਬਹੁਤਾ ਕੋਈ ਹਜ਼ਾਰ ਪੰਜ ਸੌ ਦਾ ਮਤਲਬ ਪਏਗਾ ਸ਼ਾਇਦ, ਹਜ਼ਾਰ ਦੋ ਹਜ਼ਾਰ ਦੇ ਵਿੱਚ ਵਿੱਚ ਪੈ ਜਾਏਗਾ ਜੇ ਪਿਆ।
ਹਜ਼ਾਰ ਦੋ ਹਜ਼ਾਰ ਦਾ ਤੇਲ ਹੋਰ ਪਏਗਾ। ਨਹੀਂ, ਟੈਂਕੀ ਫੁੱਲ ਲੈਣੀ ਭਰਾ ਕੀਤੀ ਆ ਘਰ ਜਦੋਂ ਗੱਡੀ ਖਲਾਰਨੀ ਆ। ਟਾਇਰ ਘਸੇ ਦਾ ਇੰਜਣ ਘਸਿਆ ਵਾ, ਇਹਦੀ ਸਰਵਿਸ ਪਈ ਆ।
ਠੀਕ ਹੈ ਸਰ ਜੀ।
ਆਹੋ,
ਇਹ ਫ੍ਰੀ ਥੋੜਾ, ਸਿਰ ਤੇ ਥੋੜਾ ਚੁੱਕ ਕੇ ਲਿਆਂਦੀ ਆ।
ਬੰਦਾ ਬੰਦਾ ਵੀਰ ਬਲੌਗ 'ਚ ਬੋਲਦਾ ਹੁਣ ਪੂਰਾ ਸਬੂਤ ਬਣ ਗਿਆ।
ਬਣਦਾ ਵੀਰ ਟਾਇਰ। ਹਾਂ, ਟਾਇਰ ਵੀ ਪਵਾ ਕੇ ਦੇਣੇ ਪੈਣੇ ਵੀਰ ਨੂੰ, ਘਸ ਗਏ ਆ।
ਸਬੂਤ ਬਣ ਗਿਆ ਵੀਰ।
ਹਾਂ, ਟਾਇਰ ਟਾਇਰ ਵੀ ਕਰ।
ਨਹੀਂ ਮਹਾਰਾਜ ਦਾ ਪੈਣਾ
ਇੱਕ ਇੱਕ ਟਾਇਰ ਚਾਰੇ ਜਣੇ ਦਵਾਂਗੇ।
ਪੰਜ ਹਜ਼ਾਰ ਇਹਦਾ ਕੋਡ ਪਤਾ ਨਹੀਂ ਯਾਰ ਕਿੰਨਾ ਹੀ ਕੀ ਹੁਣ
ਚਲੋ
ਚਲੋ ਬਾਕੀ ਨਾ ਹੁਣ ਅਪਡੇਟ ਅੱਗੇ ਜਾ ਕੇ ਦਿੰਨੇ ਆ।
ਤਾਂ ਲਾ ਲਾ ਆ ਫਿਰ ਚੇਂਜ ਕਰਨੀ ਪੈਣਾ।
ਠੀਕ ਆ ਜੀ, ਹੁਣ ਹਾਈਵੇ ਤੇ ਚੜਾਂਗੇ।
ਹੁਣ ਜਾਣੇ ਰਾਜਸਥਾਨ ਨੂੰ।
ਇਹ ਹੈਗਾ ਮੁੰਬਈ ਆਗਰਾ ਰੋਡ ਰੋਡ
ਉਹ ਨਹੀਂ ਨਹੀਂ ਭਰਾ, ਹਾਂ ਰੋਡ ਮੈਂ ਇੰਦੌਰ ਹੁੰਦਾ।
ਇੱਧਰਲਾ ਪਾਸਾ ਮੁੰਬਈ ਨੂੰ ਜਾਣ ਡਿਆ,
ਕੋਡ ਨਹੀਂ ਜਦੋਂ ਮੈਂ ਕੋਡ ਨਿਕਲ।
ਇਹ ਆਗਰੇ ਨੂੰ ਜਾ ਰਿਹਾ ਹਾਈਵੇ।